ਮੈਂ ਜੱਟ ਜ਼ਿਮੀਂਦਾਰਾਂ ਦੀ ਧੀ ਹਾਂ, ਪਰ ਉਹਨਾਂ ਨੇ ਸਾਰਾ ਕੁਝ ਵੇਚਤਾ। ਹੁਣ ਤਾਂ ਵੀਰੇ ਸੜਕ 'ਤੇ ਆ ਗਏ ਆ। ਸੜਕ 'ਤੇ ਆ ਕੇ ਵੀ ਮੈਂ ਫਿਰ ਵੀ ਆਪਣਾ ਖੋਖਾ ਲਾਇਆ। ਬਸ ਵੀਰੇ ਇਹਨੂੰ ਹੀ ਅੱਗੇ ਲੈ ਕੇ ਜਾਣਾ ਹੁਣ। ਪਰ ਵੀਰੇ ਮੇਰੀ ਮਾਂ ਨੇ ਸਾਨੂੰ ਸਾਡੇ ਪਿਓ ਦਾ ਪਿਆਰ ਵੀ ਦਿੱਤਾ, ਸਾਡੀ ਮਾਂ ਦਾ ਪਿਆਰ ਵੀ ਦਿੱਤਾ। ਸਾਡੇ ਲਈ ਉਹੀ ਮਾਂ ਤੇ ਉਹੀ ਪਿਓ ਆ।
ਤੁਹਾਨੂੰ ਮਾਂ ਕਿਹੜਾ ਕੰਮ ਕਰਕੇ ਪਾਲਦੀ ਰਹੀ, ਕਿੱਥੇ ਦਿਹਾੜੀਆਂ ਲਾਉਂਦੀ ਰਹੀ?
ਵੀਰੇ ਜੱਟਾਂ ਜ਼ਿਮੀਂਦਾਰ ਹੋ ਕੇ ਅਸੀਂ ਜੱਟ ਜ਼ਿਮੀਂਦਾਰ ਦੇ ਆਲੂ ਬੂਟੇ, ਮਿਰਚਾਂ ਤੋੜੀਆਂ, ਲੋਹਾ ਮਤਲਬ ਲੋਹੇ ਦਾ ਕੰਮ ਕੀਤਾ, ਜਿਹੜੀ ਵੈਲਡਿੰਗ ਹੁੰਦੀ ਨਾ ਉਹ ਕੀਤੀ। ਉਹਦੇ ਨਾਲ ਮੰਮਾ ਦੀਆਂ ਅੱਖਾਂ ਖਰਾਬ ਹੋ ਗਈਆਂ ਸੀ। ਜੇ ਤਾਂ ਵੀਰੇ ਕੋਈ ਮਿਹਣਾ ਮਾਰਦਾ ਰਿਸ਼ਤੇਦਾਰ ਹੈ ਨਾ, ਮੈਂ ਤਾਂ ਵੀਡੀਓ ਰਾਹੀਂ ਇਹੀ ਕਹੂੰਗੀ ਕਿ ਮਹੀਨੇ ਦਾ ਫਿਰ ਸਾਡਾ ਖਰਚਾ ਵਾ ਹੈ ਨਾ, ਮੇਰੀਆਂ ਫੀਸਾਂ ਵਗੈਰਾ ਵੀਰੇ ਦੇਣ ਵਾਲੀਆਂ ਨੇ ਹੈ ਨਾ, ਮੇਰੀਆਂ 2 ਸਾਲ ਦੀਆਂ ਮੇਰੀਆਂ ਫੀਸਾਂ, 2 ਸਾਲ ਦੀਆਂ ਮੇਰੇ ਭਰਾ ਦੀਆਂ ਫੀਸਾਂ ਦੇਣ ਵਾਲੀਆਂ ਨੇ, ਠੀਕ ਆ। ਜੇ ਤਾਂ ਕੋਈ ਰਿਸ਼ਤੇਦਾਰ ਸਾਨੂੰ ਵੀਡੀਓ ਰਾਹੀਂ ਕੁਝ ਵੀ ਕਹੂਗਾ, ਠੀਕ ਆ, ਮਹੀਨੇ ਦਾ ਸਾਨੂੰ 30,000 ਰੁਪਏ ਦੇ ਜਾਓ, ਅਸੀਂ ਕੋਈ ਕੰਮ ਨਹੀਂ ਕਰਦੇ, ਫ੍ਰੀ ਬਹਿ ਕੇ ਖਾਵਾਂਗੇ। ਚਾਹ ਦਾ ਕੰਮ ਵੀਰੇ ਸਾਰਾ ਦਿਨ ਚੱਲਦਾ, ਪੜ੍ਹਾਈ ਰਾਤ ਨੂੰ ਬਹਿ ਕੇ ਕਰਦੀ ਹਾਂ।
ਕਿਹੜੀ ਕਲਾਸ 'ਚ ਕਰਦੇ ਪੜ੍ਹਾਈ?
+2।
ਪ੍ਰਾਈਵੇਟ ਪੇਪਰ ਦਿੰਦੇ?
ਹਾਂਜੀ ਵੀਰੇ, ਪ੍ਰਾਈਵੇਟ।
ਤੇ ਛੋਟਾ ਭਰਾ ਕਿਹੜੀ ਕਲਾਸ ਪੜ੍ਹਦਾ?
9th 'ਚ, 9ਵੀਂ 'ਚ।
ਉਹ ਵੀ ਨਾਲ ਕੰਮ ਕਰ ਰਿਹਾ?
ਹਾਂਜੀ।
ਤੇ ਕਿੱਦਾਂ ਦਾ ਲੱਗਣ ਡਿਆ ਕੰਮ ਕਰਕੇ?
ਹਾਂਜੀ, ਵਧੀਆ ਲੱਗਣ ਡਿਆ।
ਮਾਣ ਮਹਿਸੂਸ ਹੁੰਦਾ ਨਾ ਆਪਣਾ ਕੰਮ?
ਹਾਂਜੀ।
ਤੇ ਸਕੂਲੇ ਜਾਈਦਾ?
ਹਾਂਜੀ।
ਤੇ ਸਕੂਲੇ ਤਾਨੇ ਤੇ ਨਹੀਂ ਮਾਰਦੇ ਹੋਣੇ ਵੀ ਤੂੰ ਚਾਹ ਚਾਹ ਦਾ ਕੰਮ ਕਰਦਾ?
ਵੱਜਦੇ ਤੇ ਹੈਗੇ ਆ।
ਕੀ ਕਹਿੰਦੇ ਆ?
ਚਾਹ ਵਾਲੇ, ਚਾਹ ਵਾਲੇ ਕਹਿੰਦੇ। ਅਸੀਂ ਕਹਿੰਦੇ ਚਲੋ ਕੋਈ ਨਹੀਂ, ਕਹਿ ਲਾਂ ਦੋ।
ਕੀ ਹੋ ਗਿਆ ਜੀ ਤੁਹਾਨੂੰ? ਅੱਖ ਨੂੰ ਕਹਿੰਦੇ ਸੀ ਪ੍ਰੋਬਲਮ ਹੋ ਗਈ ਆ।
ਹਾਂਜੀ, ਮੈਂ ਬਿਲਡਿੰਗ ਦਾ ਕੰਮ ਕਰਦੇ ਰਹੇ ਤੇ ਨਾਲ ਵੀ ਜ਼ਿਆਦੀ ਹੋ ਗਈ ਦਿੱਕਤ।
ਮਿਰਚਾਂ ਲੱਗਣਗੀਆਂ, ਠੀਕ ਆ, ਕਿ ਇਹ ਕੁੜੀ ਸਾਡੀ ਕੰਮ ਕਰਦੀ ਆ, ਰੇਹੜੀ ਲਾਉਂਦੀ ਆ, ਉਹਨਾਂ ਨੂੰ ਸ਼ਰਮ ਆਉਂਦੀ ਆ। ਇਹ ਸ਼ਰਮ ਦੀ ਗੱਲ ਨਹੀਂ ਆ, ਮੇਰੀ ਕਮਾਈ ਆ, ਮੇਰਾ ਬਿਜ਼ਨਸ ਆ। ਪਤਾ ਨਹੀਂ ਕਿਉਂ ਸ਼ਰਮ ਕਰਦੇ ਨੇ। ਮੇਰੇ ਕਈ ਭੈਣ ਭਰਾ ਮੇਰੇ ਨਾਲ ਜੁੜੇ ਨੇ, ਮਾਣ ਕਰਦੇ ਨੇ ਕਿ ਤੂੰ ਭੈਣ ਕੰਮ ਕਰਨ ਦੀ ਆ, ਕਿਉਂਕਿ ਵੀਰੇ ਤੁਹਾਨੂੰ ਵੀ ਪਤਾ ਵਾ ਕਿ ਅੱਜ ਕੱਲ੍ਹ ਦੀਆਂ ਕੁੜੀਆਂ ਖੋਖਾ ਕੀ ਕੋਈ ਦੁਕਾਨ 'ਤੇ ਕੰਮ ਕਰਕੇ ਰਾਜ਼ੀ ਨਹੀਂ ਆ।
ਕੁੜੀ ਹੁਣ ਮਿਹਨਤ ਕਰਨ ਡਈ ਹੈ, ਕਮਾਉਣ ਡਈ ਹੈ, ਘਰ ਦਾ ਗੁਜ਼ਾਰਾ ਹੋਣ ਡਿਆ, ਕਿੱਦਾਂ ਦਾ ਲੱਗਣ ਡਿਆ?
ਵਧੀਆ ਲੱਗਦਾ।
ਉਹ ਹੱਥੀਂ ਮਿਹਨਤ ਕਰਨ ਡਈ, ਆਪਣੀ ਕਮਾਈ ਕਰਨ ਡਈ, ਆਪਣੀ ਕਿਰਤ ਕਮਾਈ ਕਰਨ।
ਹਾਂਜੀ ਹਾਂਜੀ, ਵਧੀਆ ਲੱਗਦਾ ਮੈਨੂੰ ਬਹੁਤ।
ਚਲੋ ਬਾਬਾ ਜੀ ਨੇ ਸਾਡੇ ਤੇ ਮਾੜਾ ਟਾਈਮ ਲਿਆਂਦਾ, ਉਹ ਗੁਰੂ ਰਾਮਦਾਸ ਨੇ ਸਾਨੂੰ ਪਰਖਿਆ ਵਾ ਕਿ ਇਹ ਡੋਲਦੇ ਕਿ ਨਹੀਂ। ਅਸੀਂ ਨਹੀਂ ਡੋਲੇ। ਕੀ ਪਤਾ ਹੁਣ ਜਿੱਦਣ ਵੀਰੇ ਮੈਂ ਤਾਂ ਮਿਹਨਤ ਛੱਡਣੀ ਨਹੀਂ, ਜਿੱਦਣ ਮੇਰਾ ਬ੍ਰੈਂਡ ਬਣ ਗਿਆ ਨਾ, ਉੱਦਣ ਮੇਰੇ ਰਿਸ਼ਤੇਦਾਰਾਂ ਨੇ ਕਿਹਾ ਕਰਨਾ ਕਿ ਉਹ ਤੇ ਸਾਡੀ ਕੁੜੀ ਆ ਜਿਹਦਾ ਬ੍ਰੈਂਡ ਆ, ਉੱਦਣ ਖੁਸ਼ੀ ਹੋਣੀ। ਤੇ ਵੀਡੀਓ ਰਾਹੀਂ ਮੈਂ ਆਹੀ ਕਹਿਣਾ ਕਿ ਉੱਦਣ ਹੱਥ ਜੋੜਦੀ ਆ ਕਿ ਮੈਂ ਤੁਹਾਨੂੰ ਨਹੀਂ ਬੁਲਾਉਣਾ।
ਅਕਸਰ ਹੀ ਅਸੀਂ ਜਦੋਂ ਹਾਈਵੇ ਤੇ ਜਾਂਦੇ ਹਾਂ, ਪੁਲ ਥੱਲੇ ਜਾਂ ਹਾਈਵੇ ਤੇ ਨਿੱਕੇ ਨਿੱਕੇ ਢਾਬੇ ਜਾਂ ਨਿੱਕੇ ਨਿੱਕੇ ਖੋਖੇ ਜ਼ਰੂਰ ਦੇਖਦੇ ਹਾਂ। ਉੱਥੇ ਕਦੀ ਕੋਈ ਮੋਮੋਸ ਲੱਗਾ ਹੁੰਦਾ ਹੈ, ਕਿਸੇ ਨੇ ਚਾਹ ਦਾ ਸਟਾਲ ਲਾਇਆ ਹੁੰਦਾ, ਕਿਸੇ ਨੇ ਕੋਈ ਛੋਲੇ ਭਟੂਰੇ ਲਾ ਕੇ ਵੇਚਦਾ ਹੈ। ਲੇਕਿਨ ਗੱਲ ਕਰੀਏ ਤਾਂ ਆਪਾਂ ਉਸ ਦੇ ਪਿਛਲੇ ਦੀ ਝਾਤ ਮਾਰੀਏ ਤਾਂ ਮਜਬੂਰੀ ਨਹੀਂ ਦੇਖਦੇ, ਆਪਾਂ ਉੱਥੋਂ ਹੀ ਲੰਘ ਜਾਂਦੇ ਹਾਂ। ਲੇਕਿਨ ਹੋ ਸਕਦਾ ਸਾਡਾ ਇੱਕ ਉੱਥੇ ਬਹਿ ਕੇ ਵੀ ਚਾਹ ਦਾ ਕੱਪ ਪੀਣ ਦਾ ਜਾਂ ਮਕਸਦ ਹੁੰਦਾ, ਉਸ ਦੀ ਮਦਦ ਹੋ ਜਾਂਦੀ ਉਸੇ ਨਾਲ ਹੀ। ਲੇਕਿਨ ਅੱਜ ਤੁਹਾਨੂੰ ਜਿਹੜੀ ਤਸਵੀਰਾਂ ਦਿਖਾਵਾਂਗੇ, ਉਹ ਤਸਵੀਰਾਂ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ, ਕਿਉਂਕਿ ਇੱਕ 17 ਸਾਲਾਂ ਧੀ ਜਿਹੜੀ ਹੈ ਉਹ ਇੱਥੇ ਅੱਜ ਰਈਏ ਦੇ ਪੁਲ ਦੇ ਥੱਲੇ ਚਾਹ ਦਾ ਕੰਮ ਕਰ ਰਹੀ ਹੈ, ਕਿਉਂਕਿ ਮਜਬੂਰੀ ਇੰਨੀ ਵੱਡੀ ਹੈ ਕਿ ਉਹਨੂੰ ਆਪ ਆ ਕੇ ਚਾਹ ਵੇਚਣੀ ਪੈ ਰਹੀ ਹੈ, ਕਿਉਂਕਿ ਬਾਪ ਜੋ ਹੈ ਉਹਨੂੰ 20 ਸਾਲ ਹੋ ਗਏ ਨੇ ਘਰੋਂ ਗਏ ਨੂੰ, ਛੋਟਾ ਭਰਾ ਨਾਲ ਕੰਮ ਕਰਦਾ ਹੈ ਅਤੇ ਨਾਲ ਹੀ ਜੋ ਕਿ ਇੱਕ ਮਾਂ ਨਾਲ ਸਾਥ ਦਿੰਦੀ ਹੈ। ਸੋ ਐਡੀ ਮਜਬੂਰੀ ਹੈ ਉਸ ਭੈਣ ਨੂੰ ਕਿ 17 ਸਾਲ ਦੀ ਉਮਰ ਹੈ ਤੇ ਉਹ ਚਾਹ ਦਾ ਕੰਮ ਕਰਕੇ ਗੁਜ਼ਾਰਾ ਕਰਨ ਰਹੀ ਹੈ। ਕਈ ਘਰਦਿਆਂ ਨੇ ਤਾਨੇ ਵੀ ਮਾਰੇ, ਰਿਸ਼ਤੇਦਾਰਾਂ ਨੇ ਤਾਨੇ ਮਾਰੇ, ਲੇਕਿਨ ਅੱਜ ਉਹ ਚਾਹ ਦਾ ਕੰਮ ਕਰਨ ਰਹੀ ਹੈ, ਲੇਕਿਨ ਉਹਨੂੰ ਕੋਈ ਪਛਤਾਵਾ ਨਹੀਂ ਹੈ। ਮਿਹਨਤ ਕਰ ਰਹੀ ਹੈ, ਮਿਹਨਤ ਕਰਕੇ ਖਾਣ ਦਾ ਜਜ਼ਬਾ ਰੱਖਦੀ ਹੈ। ਸੋ ਗੱਲਬਾਤ ਵੀ ਕਰਾਂਗੇ ਉਸ ਧੀ ਨਾਲ ਕਿ ਕੀ ਐਸੀ ਮਜਬੂਰੀ ਪਈ ਕਿ ਉਹਨੂੰ ਚਾਹ ਦਾ ਜਿਹੜਾ ਖੋਖਾ ਲਾਉਣਾ ਪਿਆ ਪੁਲ ਥੱਲੇ। ਸਤਿ ਸ਼੍ਰੀ ਅਕਾਲ ਭੈਣ। ਭੈਣ, ਕੀ ਐਸੀ ਮਜਬੂਰੀ ਪਈ ਵੀ ਤੁਸੀਂ ਚਾਹ ਦਾ ਖੋਖਾ ਲਾਉਣ ਲਈ ਤੇ ਅੱਜ ਸੜਕ ਤੇ ਆਏ ਹੋ?
ਵੀਰੇ, ਮਜਬੂਰੀਆਂ ਤੇ ਬਹੁਤ ਨੇ ਹਨਾ, ਹਰ ਇੱਕ ਕੰਮ ਕਰਨ ਲਈ ਮਜਬੂਰੀ ਹੁੰਦੀ ਆ। ਮੇਰੇ ਪਾਪਾ ਮੈਨੂੰ ਛੱਡ ਗਏ, 12 ਸਾਲ ਪਹਿਲਾਂ ਮੈਨੂੰ ਛੱਡ ਗਏ, ਸਾਨੂੰ ਤਿੰਨਾਂ ਨੂੰ ਇਕੱਲੇ ਕਰ ਗਏ। ਉਸ ਤੋਂ ਬਾਅਦ ਮੇਰੀ ਮੰਮੀ ਨੇ ਮਿਹਨਤ ਕੀਤੀ ਅਤੇ ਸਾਨੂੰ ਇੱਥੋਂ ਤੱਕ ਲੈ ਕੇ ਆਏ। 10th class ਪਾਸ ਕਰਨ ਤੋਂ ਬਾਅਦ ਮਤਲਬ ਜਦੋਂ ਮੈਂ 10th 'ਚ ਸੀ ਨਾ, ਉਦੋਂ ਤੱਕ ਮੰਮਾ ਨੇ ਲੋਹੇ ਦੀ ਵੈਲਡਿੰਗ ਕੀਤੀ। ਕਿਸੇ ਨੇ ਸਾਡਾ ਹਾਲ ਨਹੀਂ ਪੁੱਛਿਆ, ਕੋਈ ਸਾਡੇ ਘਰੇ ਨਹੀਂ ਆਉਂਦਾ ਸੀ, ਲਾਗੋਂ ਦੀ ਹੋ ਕੇ ਲੰਘ ਜਾਂਦੇ ਸੀ। ਅਤੇ ਹੁਣ 10th ਤੋਂ ਬਾਅਦ ਮੈਂ ਆਪਣਾ ਇੱਥੇ ਸਕੂਲ ਤੋਂ ਸਾਹਮਣੇ ਆਪਣਾ ਖੋਖਾ ਲਾਇਆ ਚਾਹ ਦਾ।
ਤੇ ਕੀ ਗੱਲ ਐਸੀ ਗੱਲ ਹੋ ਗਈ ਕਿ ਡੈਡੀ ਛੱਡ ਕੇ ਚਲੇ ਗਏ ਤੁਹਾਨੂੰ? ਮੁੜ ਕੇ ਡੈਡੀ ਨੇ ਖਬਰ ਨਹੀਂ ਲਈ ਤੁਹਾਡੀ ਵੀ ਮੇਰੇ ਬੱਚੇ ਹੈਗੇ ਨੇ, ਠੀਕ ਠਾਕ ਨੇ, ਖਾਂਦੇ ਪੀਂਦੇ ਕਿ ਨਹੀਂ?
ਵੀਰੇ, ਉਹ ਨਸ਼ਾ ਕਰਦੇ ਸੀ, ਪੈਲੀ ਬੰਨਾ ਵੇਚਤਾ। ਮੈਂ ਜੱਟ ਜ਼ਿਮੀਂਦਾਰਾਂ ਦੀ ਧੀ ਹਾਂ, ਪਰ ਉਹਨਾਂ ਨੇ ਸਾਰਾ ਕੁਛ ਵੇਚਤਾ। ਹੁਣ ਤਾਂ ਵੀਰੇ ਸੜਕ 'ਤੇ ਆ ਗਏ ਹਾਂ। ਸੜਕ 'ਤੇ ਆ ਕੇ ਵੀ ਮੈਂ ਫਿਰ ਵੀ ਆਪਣਾ ਖੋਖਾ ਲਾਇਆ। ਬਸ ਵੀਰੇ, ਇਹਨੂੰ ਹੀ ਅੱਗੇ ਲੈ ਕੇ ਜਾਣਾ ਹੁਣ।
ਪਾਪਾ ਦੀ ਯਾਦ ਨਹੀਂ ਆਉਂਦੀ? ਕਿਉਂਕਿ ਚਲੋ ਪਿਓ ਕੁੱਟਦੇ ਮਾਰਦੇ ਹੀ ਆ, ਲੇਕਿਨ ਉਸ ਟਾਈਮ ਦਾ ਪਿਆਰ, ਜੋ ਛੋਟੇ ਹੁੰਦਿਆਂ ਪਿਆਰ ਦਿੱਤਾ ਤੁਹਾਨੂੰ, ਜੋ ਲਾਡ ਲਡਾਇਆ, ਉਹ ਯਾਦ ਕਿਤੇ ਵੇਲਾ ਆਉਂਦਾ ਤੁਹਾਨੂੰ?
ਵੀਰੇ, ਕਦੀ ਲਾਡ ਲਡਾਇਆ ਹੀ ਨਹੀਂ।
ਕਿਉਂ, ਕੀ ਹੋ ਗਿਆ?
ਬਹੁਤ ਮਾਰਦੇ ਕੁੱਟਦੇ ਸੀ। ਨਿੱਕੀ ਨਿੱਕੀ ਚੀਜ਼ ਮੰਗ ਲੈਣੀ ਤਾਂ ਵੀ ਮਾਰਨਾ ਕੁੱਟਣਾ, ਕੋਈ ਸੂਟ ਮੰਗ ਲੈਣਾ ਤਾਂ ਵੀ ਮਾਰਨਾ ਕੁੱਟਣਾ, ਮਤਲਬ ਹਰ ਇੱਕ ਚੀਜ਼ ਲਈ ਮਾਰਦੇ ਸੀ। ਕਦੀ ਪਿਆਰ ਨਹੀਂ ਮਤਲਬ ਮਿਲਿਆ ਨਹੀਂ ਬਾਹਰ।
ਪਿਓ ਦਾ ਪਿਆਰ ਨਹੀਂ ਤੁਹਾਨੂੰ ਮਿਲਿਆ, ਛੋਟੇ ਹੁੰਦਿਆਂ ਤੋਂ ਹੀ ਤੁਹਾਨੂੰ ਕੁੱਟਦੇ ਰਹੇ, ਮਾਰਦੇ ਰਹੇ।
ਪਰ ਵੀਰੇ, ਮੇਰੀ ਮਾਂ ਨੇ ਸਾਨੂੰ ਸਾਡੇ ਪਿਓ ਦਾ ਪਿਆਰ ਵੀ ਦਿੱਤਾ, ਸਾਡੀ ਮਾਂ ਦਾ ਪਿਆਰ ਵੀ ਦਿੱਤਾ। ਸਾਡੇ ਲਈ ਉਹੀ ਮਾਂ ਤੇ ਉਹੀ ਪਿਓ ਆ।
ਤੇ ਤੁਹਾਨੂੰ ਮਾਂ ਕਿਹੜਾ ਕੰਮ ਕਰਕੇ ਪਾਲਦੀ ਰਹੀ, ਕਿੱਥੇ ਦਿਹਾੜੀਆਂ ਲਾਉਂਦੀ ਰਹੀ?
ਵੀਰੇ, ਜੱਟਾਂ ਜ਼ਿਮੀਂਦਾਰ ਹੋ ਕੇ ਅਸੀਂ ਜੱਟ ਜ਼ਿਮੀਂਦਾਰ ਦੇ ਆਲੂ ਬੂਟੇ, ਮਿਰਚਾਂ ਤੋੜੀਆਂ, ਲੋਹਾ, ਮਤਲਬ ਲੋਹੇ ਦਾ ਕੰਮ ਕੀਤਾ, ਜਿਹੜੀ ਵੈਲਡਿੰਗ ਹੁੰਦੀ ਨਾ ਉਹ ਕੀਤੀ, ਉਹਦੇ ਨਾਲ ਮੰਮਾ ਦੀਆਂ ਅੱਖਾਂ ਖਰਾਬ ਹੋ ਗਈਆਂ ਸੀ। ਜੇ ਤਾਂ ਵੀਰੇ ਕੋਈ ਮਿਹਣਾ ਮਾਰਦਾ ਰਿਸ਼ਤੇਦਾਰ ਹੈ ਨਾ, ਮੈਂ ਤਾਂ ਵੀਡੀਓ ਰਾਹੀਂ ਇਹੀ ਕਹੂੰਗੀ ਕਿ ਮਹੀਨੇ ਦਾ ਫਿਰ ਸਾਡਾ ਖਰਚਾ ਵਾ ਹੈ ਨਾ, ਮੇਰੀਆਂ ਫੀਸਾਂ ਵਗੈਰਾ ਵੀਰੇ ਦੇਣ ਵਾਲੀਆਂ ਨੇ ਹੈ ਨਾ, ਮੇਰੀਆਂ 2 ਸਾਲ ਦੀਆਂ ਮੇਰੀਆਂ ਫੀਸਾਂ, 2 ਸਾਲ ਦੀਆਂ ਮੇਰੇ ਭਰਾ ਦੀਆਂ ਫੀਸਾਂ ਦੇਣ ਵਾਲੀਆਂ ਨੇ, ਠੀਕ ਆ। ਜੇ ਤਾਂ ਕੋਈ ਰਿਸ਼ਤੇਦਾਰ ਸਾਨੂੰ ਵੀਡੀਓ ਰਾਹੀਂ ਕੁਝ ਵੀ ਕਹੂਗਾ, ਠੀਕ ਆ, ਮਹੀਨੇ ਦਾ ਸਾਨੂੰ 30,000 ਰੁਪਏ ਦੇ ਜਾਓ, ਅਸੀਂ ਕੋਈ ਕੰਮ ਨਹੀਂ ਕਰਦੇ, ਫ੍ਰੀ ਬਹਿ ਕੇ ਖਾਵਾਂਗੇ।
ਮਤਲਬ ਰਿਸ਼ਤੇਦਾਰ ਅਜੇ ਵੀ ਮਿਹਣੇ ਮਾਰਦੇ ਵੀ ਤੁਸੀਂ ਕੰਮ ਕਿਉਂ ਕਰਦੇ ਜੀ?
ਮਾਰਦੇ ਨੇ। ਹਾਂ, ਮਾਰਦੇ ਨੇ। ਜੇ ਤਾਂ ਵੀਰੇ ਮਿਹਣੇ ਵੱਜਣੇ ਨੇ, ਵੀਡੀਓ ਰਾਹੀਂ ਮੈਂ ਆਹੀ ਕਹੂੰਗੀ, ਵੇਖਣਗੇ ਕਿਤੇ ਨਾ ਕਿਤੇ ਮਿਰਚਾਂ ਲੱਗਣਗੀਆਂ, ਠੀਕ ਆ, ਕਿ ਇਹ ਕੁੜੀ ਸਾਡੀ ਕੰਮ ਕਰਦੀ ਆ, ਰੇਹੜੀ ਲਾਉਂਦੀ ਆ, ਉਹਨਾਂ ਨੂੰ ਸ਼ਰਮ ਆਉਂਦੀ ਆ। ਇਹ ਸ਼ਰਮ ਦੀ ਗੱਲ ਨਹੀਂ ਆ, ਮੇਰੀ ਕਮਾਈ ਆ, ਮੇਰਾ ਬਿਜ਼ਨਸ ਆ। ਪਤਾ ਨਹੀਂ ਕਿਉਂ ਸ਼ਰਮ ਕਰਦੇ ਨੇ। ਮੇਰੇ ਕਈ ਭੈਣ ਭਰਾ ਮੇਰੇ ਨਾਲ ਜੁੜੇ ਨੇ, ਮਾਣ ਕਰਦੇ ਨੇ ਕਿ ਤੂੰ ਭੈਣ ਕੰਮ ਕਰਨ ਦੀ ਆ, ਕਿਉਂਕਿ ਵੀਰੇ ਤੁਹਾਨੂੰ ਵੀ ਪਤਾ ਵਾ ਕਿ ਅੱਜ ਕੱਲ੍ਹ ਦੀਆਂ ਕੁੜੀਆਂ ਖੋਖਾ ਕੀ ਕੋਈ ਦੁਕਾਨ 'ਤੇ ਕੰਮ ਕਰਕੇ ਰਾਜ਼ੀ ਨਹੀਂ ਆ। ਤੇ ਮੈਂ ਵੀਰੇ 17 ਸਾਲ ਦੀ ਹੋ ਕੇ ਖੋਖਾ ਲਾ ਰਹੀ ਹਾਂ। ਉਹਨਾਂ ਨੂੰ ਇੱਕ ਪ੍ਰਾਊਡ ਹੋਣਾ ਚਾਹੀਦਾ ਕਿ ਸਾਡੀ ਰਿਸ਼ਤੇਦਾਰਾਂ ਦੀ ਕੁੜੀ ਖੋਖਾ ਲਾ ਰਹੀ ਆ, ਕੰਮ ਕਰ ਰਹੀ।
ਮਤਲਬ ਮਿਹਨਤ ਕਰ ਰਹੀ ਹੈ ਕਿ ਮੰਗ ਕੇ ਨਹੀਂ ਖਾਣ ਰਹੀ ਆਪਣੀ ਦਾ।
ਹਾਂ, ਉਹਨਾਂ ਨੂੰ ਮਾਣ ਹੋਣਾ ਚਾਹੀਦਾ, ਪਰ ਉਹ ਮਾਣ ਨਹੀਂ ਕਰਦੇ, ਉਹਨਾਂ ਨੂੰ ਸ਼ਰਮ ਆਉਂਦੀ ਆ।
ਜਿੱਦਾਂ ਅੱਜ ਕੱਲ੍ਹ ਦੀ ਗੱਲ ਕਰੀਏ, ਅੱਜ ਕੱਲ੍ਹ ਕੁੜੀਆਂ ਗਲਤ ਪਾਸੇ ਪੈ ਜਾਂਦੀਆਂ ਪੈਸਾ ਕਮਾਉਣ ਵਾਸਤੇ, ਲੇਕਿਨ ਤੁਸੀਂ ਹੱਕ ਸੱਚ ਦੀ ਕਮਾਈ ਮਿਹਨਤ ਕਰਕੇ ਖਾਂਦੇ ਹੋ।
ਹਾਂਜੀ ਵੀਰੇ, ਸਾਨੂੰ ਨਾ ਸਾਰਿਆਂ ਨੇ ਬਲੌਕ ਕੀਤਾ ਵਾ, ਕਿਸੇ ਨੇ ਵੀ ਅਨਬਲੌਕ ਨਹੀਂ ਕੀਤਾ। ਕੋਈ ਇੱਕ ਵੀ ਰਿਸ਼ਤੇਦਾਰ ਕਹਿ ਦੇ ਕਿ ਮੈਂ ਰੋਜ਼ ਸ਼ਾਮਾਂ ਨੂੰ ਫੋਨ ਕਰਦਾ ਜਾਂ ਜੋ ਰੋਜ਼ ਸਵੇਰੇ ਫੋਨ ਕਰਦਾ, ਇੱਕ ਵਾਰੀ ਮੈਨੂੰ ਕਹਿ ਦੇਣ ਕਿ ਹਾਂ ਤੇਰੀ ਮਾਂ ਦਾ, ਚਲੋ ਮੈਨੂੰ ਕੀ ਪੁੱਛਣਾ, ਇੱਕ ਵਾਰੀ ਕੋਈ ਕਹਿ ਦੇ ਤੇਰੀ ਮਾਂ ਦਾ ਹਾਲ ਪੁੱਛਿਆ ਵਾ, ਕਿਸੇ ਨੇ ਨਹੀਂ ਫੋਨ ਕੀਤਾ। ਜੇ ਤੇ ਕੋਈ ਇਹ ਵੀਡੀਓਸ ਵੇਖ ਕੇ ਹੈ ਨਾ ਮੈਨੂੰ ਕੁਛ ਕਵੇ, ਫਿਰ ਤਾਂ ਵੀਰੇ ਇੱਕੋ ਹੀ ਮੇਰੀ ਹੱਥ ਜੋੜ ਕੇ ਉਹਨਾਂ ਨੂੰ ਅਰਦਾਸ ਭਾਵੇਂ ਬੇਨਤੀ ਸਮਝ ਲਓ ਕਿ ਮਹੀਨੇ ਦਾ 30,000 ਰੁਪਇਆ ਦੇ ਜਾਓ, ਅਸੀਂ ਆਪਣੇ ਘਰੇ ਖੁਸ਼ ਵਾਂ।
ਤੇ ਜਦੋਂ ਮਾਂ ਦਾ ਇਲਾਜ ਕਰਾਉਣਾ ਸੀਗਾ, ਤੁਸੀਂ ਬੋਲ ਰਹੇ ਸੀਗੇ, ਤੇ ਉਦੋਂ ਕਿਸੇ ਨੇ ਮਦਦ ਕੀਤੀ ਸੀ? ਉਦੋਂ ਕੋਈ ਆਇਆ ਅੱਗੇ ਕੋਈ?
ਵੀਰੇ ਸਾਰਿਆਂ ਨੂੰ ਪਤਾ ਸੀ ਮੇਰੀ ਮੰਮੀ ਬਿਮਾਰ ਆ, ਪਰ ਕਿਸੇ ਨੇ ਹਾਲ ਨਹੀਂ ਪੁੱਛਿਆ, ਫੋਨ ਲਾ ਕੇ ਵੀ ਨਹੀਂ ਪੁੱਛਿਆ ਕਿਸੇ ਨੇ ਪੈਸੇ ਕੀ ਦੇਣੇ। ਤਾਂ ਜੇ ਇੱਕ ਕੋਲੇ ਦੇ ਰਿਸ਼ਤੇਦਾਰ ਤੋਂ ਪੈਸੇ ਮੰਗੇ ਤੇ ਉਹਨੇ ਕਹਿ ਤਾ ਸਰਕਾਰੀ ਹਸਪਤਾਲ ਚਲ ਜਾ, ਕਿਉਂ ਮੇਰੀ ਮਾਂ ਇੰਨੀ ਵਾਧੂ ਸੀ। ਵੀਰੇ ਉਹਨਾਂ ਦੀ ਹੀਮੋਪੈਥਿਕ ਦੀ ਦਵਾਈ।
ਆਹੋ, ਜੇ ਮਦਦ ਨਹੀਂ ਕਰ ਸਕਦੇ ਤੇ ਫਿਰ ਉਹਨਾਂ ਨੂੰ ਕਹਿਣ ਦਾ ਹੱਕ ਵੀ ਨਹੀਂ ਆ ਵੀ ਤੁਸੀਂ ਕਿਉਂ ਕਮਾਉਣ ਦੇ ਹੋ, ਆਪਣੀ ਮਿਹਨਤ ਕਰਕੇ ਕਮਾਉਣ ਦੇ ਤੁਸੀਂ।
ਵੀਰੇ ਚਲੋ ਬਾਬਾ ਜੀ ਨੇ ਸਾਡੇ 'ਤੇ ਮਾੜਾ ਟਾਈਮ ਲਿਆਂਦਾ, ਉਹ ਗੁਰੂ ਰਾਮਦਾਸ ਨੇ ਸਾਨੂੰ ਪਰਖਿਆ ਵਾ ਕਿ ਇਹ ਡੋਲਦੇ ਕਿ ਨਹੀਂ, ਅਸੀਂ ਨਹੀਂ ਡੋਲੇ। ਕੀ ਪਤਾ ਹੁਣ ਜਿੱਦਣ ਵੀਰੇ ਮੈਂ ਤਾਂ ਮਿਹਨਤ ਛੱਡਣੀ ਨਹੀਂ, ਜਿੱਦਣ ਮੇਰਾ ਬ੍ਰੈਂਡ ਬਣ ਗਿਆ ਨਾ, ਉੱਦਣ ਮੇਰੇ ਰਿਸ਼ਤੇਦਾਰਾਂ ਨੇ ਕਿਹਾ ਕਰਨਾ ਕਿ ਉਹ ਤਾਂ ਸਾਡੀ ਕੁੜੀ ਆ ਜਿਹਦਾ ਬ੍ਰੈਂਡ ਆ, ਉੱਦਣ ਖੁਸ਼ੀ ਹੋਣੀ। ਤੇ ਵੀਡੀਓ ਰਾਹੀਂ ਮੈਂ ਆਹੀ ਕਹਿਣਾ ਕਿ ਉੱਦਣ ਹੱਥ ਜੋੜਦੀ ਹਾਂ ਕਿ ਮੈਂ ਤੁਹਾਨੂੰ ਨਹੀਂ ਬੁਲਾਉਣਾ, ਜੇ ਅੱਜ ਛੱਡਿਆ ਨਾ ਤਾਂ ਛੱਡ ਕੇ ਰੱਖਿਓ।
ਤੇ ਪੜ੍ਹਾਈ ਵੀ ਨਾਲ ਨਾਲ ਕਰਨੀ ਆ ਤੇ ਚਾਹ ਦਾ ਕੰਮ ਵੀ ਨਾਲ, ਕਿੱਦਾਂ ਮੇਨਟੇਨ ਕਰੋਗੇ?
ਚਾਹ ਦਾ ਕੰਮ ਵੀਰੇ ਸਾਰਾ ਦਿਨ ਚੱਲਦਾ, ਪੜ੍ਹਾਈ ਰਾਤ ਨੂੰ ਬਹਿ ਕੇ ਕਰਦੀ ਹਾਂ।
ਕਿਹੜੀ ਕਲਾਸ 'ਚ ਕਰਦੇ ਪੜ੍ਹਾਈ?
+2।
ਪ੍ਰਾਈਵੇਟ ਪੇਪਰ ਦਿੰਦੇ ਹੋ?
ਹਾਂਜੀ ਵੀਰੇ, ਪ੍ਰਾਈਵੇਟ।
ਤੇ ਛੋਟਾ ਭਰਾ ਕਿਹੜੀ ਕਲਾਸ ਪੜ੍ਹਦਾ?
9th ਚ, 9ਵੀਂ ਚ।
ਉਹ ਵੀ ਨਾਲ ਕੰਮ ਕਰ ਰਿਹਾ?
ਹਾਂਜੀ।
ਜੀ ਬਿਲਕੁਲ, ਭੈਣ ਬੜਾ ਪ੍ਰਾਈਡ ਮਹਿਸੂਸ ਕਰ ਰਹੀ ਹੈ ਆਪਣੇ ਆਪ ਤੇ, ਕਿਉਂਕਿ ਇਹ ਹੱਕ ਦੀ ਕਮਾਈ ਕਰਨ ਡਈ ਹੈ, ਮਿਹਨਤ ਕਰਕੇ ਕਮਾਈ ਕਰਨ ਡਈ ਆ, ਲੇਕਿਨ ਫਿਰ ਵੀ ਰਿਸ਼ਤੇਦਾਰ ਜੋੜਿਆ ਉਹ ਵੇਖ ਨਹੀਂ ਸਿਖਾਉਂਦੇ। ਕੋਈ ਰਿਸ਼ਤੇਦਾਰ ਇਹ ਨਹੀਂ ਚਾਹੁੰਦਾ ਕਿ ਸਾਡੇ ਤੋਂ ਅੱਗੇ ਲੰਘ ਜੇ। ਸੋ ਭੈਣ ਬੜਾ ਵਧੀਆ ਕੰਮ ਕਰ ਰਹੀ ਆ, ਅਸੀਂ ਵੀ ਪ੍ਰਾਊਡ ਕਰਦੇ ਹਾਂ ਕਿਉਂਕਿ ਹੱਕ ਸੱਚ ਦੀ ਕਮਾਈ ਕਰਨ ਡਈ ਆ। ਬਾਕੀ ਨਹੀਂ ਕਈ ਦੁਨੀਆਦਾਰੀ ਕਮਾਈ ਕਰਨ ਵਾਸਤੇ ਦੂਜੇ ਪਾਸੇ ਪੈ ਜਾਂਦੇ ਨੇ। ਸੋ ਭਰਾ ਵੀ ਛੋਟਾ ਜੋ ਮੌਜੂਦ ਆ, ਉਹ ਵੀ ਇੱਥੇ ਨਾਲ ਖੋਖੇ ਤੇ ਆਪਣੀ ਭੈਣ ਨਾਲ ਮਦਦ ਕਰਦਾ ਵਾ। ਭੈਣ ਚਾਹ ਬਣਾਉਂਦੀ ਆ ਤੇ ਭਰਾ ਜਿਹੜਾ ਵਾ ਦੁਕਾਨ ਦੁਕਾਨ ਡਿਲੀਵਰ ਕਰਕੇ ਆਉਂਦਾ ਵਾ। ਸੋ ਗੱਲਬਾਤ ਕਰਾਂਗੇ ਭਰਾ ਨਾਲ। ਉਹ ਵੀਰੇ, ਕੀ ਨਾਮ ਆ?
ਹਾਂਜੀ, ਅਜਮੀਰ ਸਿੰਘ।
ਅਜਮੇਰ ਸਿੰਘ ਕਿਹੜੀ?
ਰਾਜਨ।
ਰਾਜਨਮੇਰ ਸਿੰਘ, ਕਿਹੜੀ ਕਲਾਸ ਪੜ੍ਹਦਾ?
ਹਾਂਜੀ, ਮੈਂ ਨੌਵੀਂ 'ਚ।
ਨੌਵੀਂ 'ਚ। ਕਿੱਦਾਂ ਦਾ ਲੱਗਣ ਡਿਆ ਕੰਮ ਕਰਕੇ?
ਹਾਂਜੀ, ਵਧੀਆ ਲੱਗਣ ਡਿਆ।
ਮਾਣ ਮਹਿਸੂਸ ਹੁੰਦਾ ਨਾ ਆਪਣਾ ਕੰਮ?
ਹਾਂਜੀ।
ਤੇ ਸਕੂਲੇ ਜਾਈਦਾ?
ਹਾਂਜੀ।
ਤੇ ਸਕੂਲੇ ਤਾਨੇ ਤੇ ਨਹੀਂ ਮਾਰਦੇ ਹੋਣੇ ਵੀ ਤੂੰ ਚਾਹ ਚਾਹ ਦਾ ਕੰਮ ਕਰਦਾ?
ਵੱਜਦੇ ਤੇ ਹੈਗੇ ਆ।
ਕੀ ਕਹਿੰਦੇ ਆ?
ਚਾਹ ਵਾਲੇ, ਚਾਹ ਵਾਲੇ ਕਹਿੰਦੇ।
ਤੁਸੀਂ ਕੀ ਕਹਿੰਦੇ?
ਅਸੀਂ ਕਹਿੰਦੇ ਚਲੋ ਕੋਈ ਨਹੀਂ, ਕਹਿ ਲਾਂ ਦੋ।
ਉਹਨਾਂ ਕੋਲ ਕਮਾਈ ਕਰੀ ਦੀ ਆ, ਹੱਕ ਸੱਚ ਦੀ ਕਮਾਈ ਕਰੀ, ਆਪਣੀ ਮਿਹਨਤ ਕਰਦੇ ਆ।
ਹਾਂਜੀ। ਹਾਂਜੀ।
ਤੇ ਕੋਈ ਪੈਸਾ ਮੰਗ ਕੇ ਨਹੀਂ ਲੈਂਦੇ।
ਹਾਂਜੀ, ਇਹ ਗੱਲ ਤੇ ਹੈਗੀ।
ਲੋਕੀ ਤਾਨੇ ਮਾਰਦੇ, ਬੱਚੇ ਤਾਨੇ ਮਾਰਦੇ, ਚਾਹ ਵਾਲਾ, ਚਾਹ ਵਾਲਾ।
ਹਾਂਜੀ। ਹਾਂਜੀ, ਕਹਿੰਦੇ ਤੇ ਹੈਗੇ।
ਤੇ ਮਨ 'ਚ ਵੀ ਮਹਿਸੂਸ ਹੁੰਦਾ ਉਹਨਾਂ ਵਿੱਚ।
ਹਾਂਜੀ, ਹੁੰਦਾ।
ਜੀ ਬਿਲਕੁਲ, ਛੋਟਾ ਬੱਚਾ ਹੈ, ਭੈਣ 17 ਸਾਲ ਦੀ ਹੈ ਤੇ ਭਰਾ 15 ਸਾਲ ਦਾ। ਸਕੂਲ ਜਾਂਦਾ ਹੈ, ਪਰ ਸਕੂਲ ਵਾਲੇ ਵੀ ਬੱਚੇ ਤਾਨੇ ਮਾਰਦੇ ਆ, ਲੇਕਿਨ ਕਮਾਈ ਕਰ ਰਹੇ ਨੇ, ਆਪਣੀ ਮਿਹਨਤ ਕਰਨ ਦੇ ਨੇ। ਇਹ 'ਚ ਮਿਹਨਤ ਕਰਨ ਵਿੱਚ ਕੋਈ ਸ਼ਰਮ ਨਹੀਂ ਆ। ਸੋ ਅਸੀਂ ਵੀ ਪ੍ਰਾਊਡ ਕਰਦੇ ਹਾਂ ਕਿ ਭੈਣ ਜਿਹੜੀ ਆ ਇੱਥੇ ਲੱਗੀ ਆ, ਕਮਾਈ ਕਰਦੀ ਆ ਆਪਣੀ ਕਮਾਈ। ਸੋ ਮਾਤਾ ਵੀ ਨਾਲ ਹੈ, ਮਾਤਾ ਨਾਲ ਵੀ ਗੱਲ ਕਰਾਂਗੇ। ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਕੀ ਹੋ ਗਿਆ ਜੀ ਤੁਹਾਨੂੰ? ਅੱਖ ਨੂੰ ਕਹਿੰਦੇ ਸੀ ਪ੍ਰੋਬਲਮ ਹੋ ਗਈ ਆ।
ਹਾਂਜੀ, ਮੈਂ ਬਿਲਡਿੰਗ ਦਾ ਕੰਮ ਕਰਦੇ ਰਹੇ ਤੇ ਨਾਲ ਵੀ ਜ਼ਿਆਦਤੀ ਹੋ ਗਈ ਦਿੱਕਤ।
ਤੇ ਤੁਹਾਡੇ ਘਰ ਵਾਲੇ ਨੂੰ ਛੱਡੇ ਕੇ ਉਹਨੂੰ ਕਿੰਨਾ ਚਿਰ ਹੋ ਗਿਆ ਜੀ?
ਹੋ ਗਿਆ 14-15 ਸਾਲ ਹੋ ਗਏ।
15 ਸਾਲ ਹੋ ਗਏ। ਉਹਨੇ ਮੁੜ ਕੇ ਹਾਲ ਚਾਲ ਨਹੀਂ ਪੁੱਛਿਆ ਵੀ ਆ ਕੇ ਵੇਖਿਆ ਵੀ ਨਹੀਂ ਬੱਚਿਆਂ ਵੱਲ ਤੁਹਾਡੇ ਵੱਲ?
ਨਹੀਂ ਜੀ, ਕਦੇ ਵੀ ਨਹੀਂ ਸਾਨੂੰ ਪੁੱਛਿਆ।
ਕੋਈ ਛੱਡਿਆ ਕਿਉਂ ਸੀ ਉਹਨੇ?
ਮਤਲਬ ਵੀ ਜਦੋਂ ਕੁੱਟਣਾ ਮਾਰਨਾ, ਕੋਈ ਖਰਚਾ ਵਰਚਾ ਨਹੀਂ ਦੇਣਾ, ਨਸ਼ਾ ਪੱਤਾ ਕਰਨਾ, ਫਿਰ ਬੱਚਿਆਂ ਨੂੰ ਵੀ ਮਤਲਬ ਮਾਰ ਦੇਣ ਲੱਗਾ। ਫਿਰ ਇਹ ਇੱਕ ਦਿਨ ਛੱਡ ਕੇ ਆ ਗਏ। ਅਸੀਂ ਕੀ ਕਰਨਾ ਇਹਨੂੰ ਰੱਖ ਕੇ? ਫਿਰ ਮੁੜ ਕੇ ਅਸੀਂ ਫਿਰ ਵੀ ਰਾਬਤਾ ਕੀਤਾ ਵੀ ਚਲੋ ਬੱਚਿਆਂ ਦਾ ਬਾਪ ਆ, ਨਹੀਂ ਕਿਤੇ ਵੀ ਨਹੀਂ ਮੁੜ ਕੇ ਦੁਬਾਰਾ ਸਾਨੂੰ ਨਹੀਂ ਵੇਖਿਆ ਮੁੜ ਕੇ।
ਤੇ ਕੁੜੀ ਹੁਣ ਮਿਹਨਤ ਕਰਨ ਡਈ ਹੈ, ਕਮਾਉਣ ਡਈ ਹੈ, ਘਰ ਦਾ ਗੁਜ਼ਾਰਾ ਹੋਣ ਡਿਆ, ਕਿੱਦਾਂ ਦਾ ਲੱਗਣ ਡਿਆ?
ਵਧੀਆ ਲੱਗਦਾ।
ਉਹ ਹੱਥੀਂ ਮਿਹਨਤ ਕਰਨ ਡਈ, ਆਪਣੀ ਕਮਾਈ ਕਰਨ ਡਈ, ਆਪਣੀ ਕਿਰਤ ਕਮਾਈ ਕਰਨ ਡਈ।
ਹਾਂਜੀ ਹਾਂਜੀ, ਵਧੀਆ ਲੱਗਦਾ ਮੈਨੂੰ ਬਹੁਤ। ਆਪਣੀ ਕਿਰਤ ਕਰਕੇ ਖਾਈ ਦੀ ਹੈ।
ਜੀ ਬਿਲਕੁਲ, ਇਹ ਮਾਤਾ ਤੇ ਇਹ ਭਰਾ ਵਾ, ਛੋਟਾ ਵੀਰ ਆ ਉਸ ਧੀ ਦਾ, ਜਿਹੜੀ ਕਿ ਇੱਥੇ ਚਾਹ ਬਣਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਹੈ ਤੇ ਲੋਕਾਂ ਲਈ ਇੱਕ ਮੂੰਹ ਦੇ ਚਪੇੜ ਆ, ਜਿਹੜੇ ਕਿ ਕਹਿੰਦੇ ਨੇ ਕਿ ਮਾੜਾ ਕੰਮ ਹੈ, ਇਹ ਕੰਮ ਛੱਡ ਦੇ। ਸੋ ਆਪਣਾ ਕੰਮ ਕਰਨ ਲਈ, ਆਪਣੇ ਪਰਿਵਾਰ ਨੂੰ ਪਾਲਣ ਲਈ ਆ, ਸਾਰਾ ਭਾਰ ਮੋਢਿਆਂ ਤੇ ਆ। ਭੈਣ, ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਲੜਕੀਆਂ ਨੂੰ, ਜਿਹੜੇ ਕੰਮ ਕਰਕੇ ਖੁਸ਼ ਨਹੀਂ, ਆਪਣੇ ਘਰ ਦਾ ਗੁਜ਼ਾਰਾ ਦੂਜੇ ਪਾਸੇ ਪੈ ਜਾਂਦੀਆਂ?
ਵੀਰੇ, ਮੇਰੀਆਂ ਤਾਂ ਸਾਰੀਆਂ ਭੈਣਾਂ ਨੂੰ ਆਹੀ ਬੇਨਤੀ ਆ ਕਿ ਜਿਹੜੀਆਂ ਵੀਰੇ ਗਲਤ ਪਾਸੇ ਪੈ ਜਾਂਦੀਆਂ ਨੇ, ਹਨਾ, ਆਪਾਂ ਤਾਂ ਚਲੋ ਕਈ ਵਾਰੀ ਮਾੜਾ ਨਹੀਂ ਕਹਿਣਾ, ਪਰ ਫਿਰ ਵੀ ਜੇ ਤਾਂ ਜਿਹੜੀਆਂ ਕੁੜੀਆਂ ਗਲਤ ਪਾਸੇ ਪੈਂਦੀਆਂ ਨੇ, ਉਹਨਾਂ ਨੂੰ ਇੱਕੋ ਹੀ ਬੇਨਤੀ ਆ ਕਿ ਆਪਣਾ ਭੈਣੇ ਪੜ੍ਹ ਲਿਖ ਕੇ ਆਪਣੀ ਨੌਕਰੀਆਂ 'ਤੇ ਲੱਗ ਜਾਓ, ਹਨਾ, ਜੇ ਤੁਸੀਂ ਆਪਣਾ ਕੰਮ ਨਹੀਂ ਕੋਈ ਵੀ ਸ਼ੁਰੂ ਕਰਨਾ, ਕਿਉਂਕਿ ਵੀਰੇ ਹਰ ਕੋਈ ਬੰਦਾ ਅੱਜ ਸੋਸ਼ਲ ਮੀਡੀਆ ਯੂਜ਼ ਕਰਦਾ, ਕੋਈ ਨਾ ਕੋਈ ਕਿਤੇ ਨਾ ਕਿਤੇ ਗਲਤ ਆ। ਕਿਉਂਕਿ ਵੀਰੇ ਹਰ ਇੱਕ ਦੇ ਘਰੇ ਧੀ ਹੈਗੀ ਆ, ਠੀਕ ਆ, ਤੇ ਉਹਨਾਂ ਨੂੰ ਆਪਣਾ ਕੰਮ ਚਲੋ ਨਹੀਂ ਕਰਦੇ ਕੁੜੀਆਂ ਆਪਣਾ ਕੰਮ, ਹਨਾ, ਪਰ ਫਿਰ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਵੀਰੇ ਜੋਬ ਕਰਨੀ ਚਾਹੀਦੀ ਗਲਤ ਕੰਮ ਛੱਡ ਕੇ। ਕਿਉਂਕਿ ਵੀਰੇ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਤਾਂ ਰੋਟੀ ਬਣਾਉਣੀ ਵੀ ਨਹੀਂ ਆਉਂਦੀ, ਕਿਉਂਕਿ ਮੇਰੇ ਖੁਦ ਦੀਆਂ ਸਹੇਲੀਆਂ ਨੂੰ ਰੋਟੀ ਬਣਾਉਣੀ ਨਹੀਂ ਆਉਂਦੀ ਤੇ ਮੈਨੂੰ ਮਿਹਣੇ ਮਾਰਦੇ ਨੇ ਚਾਹ ਦੇ। ਤੇ ਮੈਂ ਕਿਹਾ 10 ਸਾਲ ਰੁਕ ਜਾਓ, ਹਜੇ ਮੇਰੀ ਚਾਹ ਆ, ਕਿਤੇ ਨਾ ਕਿਤੇ ਦਿਨ ਤੁਸੀਂ ਪੀਣ ਆਓਗੀਆਂ।
ਬਿਲਕੁਲ ਬਿਲਕੁਲ ਜੀ, ਬੜੀ ਵਧੀਆ ਗੱਲ ਕੀਤੀ ਹੈ ਵੀ ਮੇਰੀਆਂ ਸਹੇਲੀਆਂ, ਉਹਨਾਂ ਨੂੰ ਰੋਟੀ ਬਣਾਉਣੀ ਨਹੀਂ ਆਉਂਦੀ। ਸੋ ਚਾਹ ਦਾ ਕੰਮ ਕਰਦੀ ਹੈ, ਸਾਨੂੰ ਵੀ ਬੜਾ ਮਾਣ ਮਹਿਸੂਸ ਹੁੰਦਾ ਵੀ ਆਪਣੀ ਜਿਹੜੀ ਕਮਾਈ ਕਰਨ ਦੀ, ਆਪਣਾ ਪਰਿਵਾਰ ਦਾ ਪੇਟ ਪਾਲਣ ਦੀ ਆ। ਸੋ ਇਸ ਧੀ ਦਾ ਸਿਰਫ ਇੰਨਾ ਕਹਿਣਾ, ਮੈਂ ਕੋਈ ਮਦਦ ਨਹੀਂ ਮੰਗੀ ਕਿ ਮੇਰੇ ਕੋਲ ਆਓ ਜ਼ਰੂਰ, ਆ ਕੇ ਚਾਹ ਪੀਓ, ਚਾਹ ਪੀ ਕੇ ਤੇ ਚਾਹ ਦਾ ਆਨੰਦ ਲਓ। ਇਸੇ ਨਾਲ ਹੀ ਸਾਡੀ ਧੀ ਦਾ ਜਿਹੜਾ ਕਿ ਗੁਜ਼ਾਰਾ ਹੋ ਜਾਏਗਾ, ਯਾਨੀ ਕਿ ਮਦਦ ਹੋ ਜਾਏਗੀ। ਹੋਰ ਮਦਦ ਨਹੀਂ ਮੰਗੀ, ਸਿਰਫ ਕਹਿੰਦੇ ਵੀ ਆਉਂਦੇ ਜਾਂਦੇ ਚਾਹ ਜ਼ਰੂਰ ਪੀ ਕੇ ਲੰਘੋ। Surkhab Tv ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਰਈਆ ਬਿਆਸ।